ਘੱਟ ਹੀ ਬਹੁਤ ਪੈ ਗਿਆ ਐਤਕੀ ਤਾਂ। ਰੁਪਈਏ ਤਾਂ ਪੰਜਾਹ ਬਚੇ ਨੇ ਸਾਰੇ, ਅੱਜ ਫੀਡ ਲਿਆਉਣ ਵਾਲਾ ਪਿਆ। ਬੇੜਾ ਪੈ ਗਿਆ।
ਬੰਤ, ਮੈਂ ਤੂੰ ਅੱਜ ਵੀ ਰੋਈ ਜਾਨਾ। ਹਾਏ ਪਰਸ, ਮੈਂ ਲੱਗਦਾ ਖਾਸੀ ਕਮਾਈ ਹੋ ਗਈ ਮੁਰਗੀ ਫਾਰਮ ਚੋਂ।
ਆਹੋ ਹੋ ਗਿਆ, ਥੈਲੇ ਭਰ ਲੈ ਪੈਸਿਆਂ ਦੇ, ਮੈਂ ਬੇੜਾ ਤਾਂ ਬਹਿ ਗਿਆ ਕਿਸੇ ਦਾ।
ਆ ਦੇਖ ਕਿੱਡਾ ਝੋਲਾ ਭਰੀ ਬੈਠਾ ਪੈਸਿਆਂ ਦਾ।
ਆਹੋ ਭਰੀ ਬੈਠਾ, ਮੈਨੂੰ ਪੁੱਛ ਕੇ ਦੇਖ ਲੈ।
ਪਾ ਲਿਆ ਮੁਰਗੀ ਫਾਰਮ।
ਵਗਦਾ ਮੇਰਾ ਦਿਮਾਗ ਨਾ ਖਾਇਆ।
ਲੈ ਹੈ,
ਪਾਇਆ ਤੀ ਕਿਸੇ ਦਾ ਬੇੜਾ ਬਹਿ ਗਿਆ ਬੇੜੀ ਬੈਠੀ ਵਾਲੇ ਦਾ।
ਹੁਣ ਤੇਰੇ ਮੁਰਗੀ ਫਾਰਮ ਨੂੰ ਕੀ ਹੋ ਗਿਆ
ਮੁਰਗੀਆਂ ਲੈ ਜਾਂਦਾ ਕੋਈ ਚੱਕ ਕੇ। ਗੋਗੜਾ ਵਰਗੀਆਂ ਮੁਰਗੀਆਂ ਤੀ, ਇੰਨਾ ਇੰਨਾ ਫੀਡ ਪਾਉਣਾ ਮੈਂ, ਪੰਜ ਪੰਜ ਕਿਲੋ ਦੀ ਇੱਕ ਮੁਰਗੀ ਤੀ, ਬੇੜਾ ਬਹਿ ਗਿਆ ਕਿਸੇ ਦਾ, ਚੱਕ ਕੇ ਲੈ ਜਾਂਦਾ ਤੀਏ ਦਿਨ।
ਹੈ? ਮੈਨੂੰ
ਪੰਜ ਤਿੰਨ ਮੁਰਗੀਆਂ ਰਹਿ ਗਈਆਂ ਤੀ, ਦੋ ਤੋਂ ਰਾਤ ਮੁੰਡੇ ਆ ਗਏ, ਉਹ ਬਣਾ ਕੇ ਖਾ ਗਏ, ਕਰੇਗੀ ਉਹ ਜੀਡੀ ਲਾਉਂਦੀ ਕੱਲੀ ਹੁਣ। ਮੈਂ ਸੋਚਿਆ, ਮੈਂ ਕਿਹਾ ਚੱਲ।
ਨਾ ਮੈਨੂੰ ਐ ਦੱਸ, ਕਿੰਨੀਆਂ ਕੁ ਮੁਰਗੀਆਂ ਪਾਈਆਂ ਤੂੰ?
ਇਹ ਤੀ ਮੁਰਗੀ ਢਾਈ ਸੌ ਮੁਰਗੀ ਤੀ।
ਢਾਈ ਸੌ ਮੁਰਗੀ?
ਹਾਂ।
ਫਿਰ ਸਿੱਧਾ ਢਾਈ ਸੌ ਤਾਂ ਅੰਡਾ ਲਾ ਲੈ।
ਆਂਡੇ ਵੀ ਲੈ ਜਾਂਦੇ ਨੇ ਚੱਕ ਕੇ ਲੋਕ ਬੇੜੀ ਬੈਠੀ ਵਾਲੇ, ਇੱਕ ਆਂਡਾ ਨਹੀਂ ਵੇਚਿਆ ਮੈਂ। ਇੱਕ ਦਿਨ ਦੋ ਆਂਡੇ ਬਚੇ ਤੀ ਨੇਮ ਦਬਾ ਲੈ, ਦੋ ਜਵਾਕ ਜੱਗੋਂ ਖੱਟੇ ਨੇ, ਮੈਂ ਆਪਦੇ ਦੋ ਅੰਡਿਆਂ ਦਾ ਆਮਲੇਟ ਬਣਾ ਕੇ ਖਾਦਾ, ਨਹੀਂ ਮੈਂ ਅੰਡਾ ਮੂੰਹ ਤੇ ਧਰ ਕੇ ਨਹੀਂ ਦੇਖਿਆ।
ਹੈ, ਇਹੋ ਜਿਹਾ ਕਿਹੜਾ ਤੇਰੀਆਂ ਮੁਰਗੀਆਂ ਚੱਕਦਾ?
ਹੈਗਾ ਕੋਈ ਵਿੱਚ ਬੇੜਾ ਬਹਿੰਦਾ ਅਨਗਮਾਂਡ ਤੋਂ ਕਿਸੇ ਦਾ। ਆਪਾਂ ਤਾਂ ਇਹ ਕਹਿੰਦੇ ਹਾਂ, ਪਰਮਾਤਮਾ ਮਰਦੇ ਪਰਾਂ ਜਿਹੜਾ ਆਪਣੇ ਨਾਲ ਕਰਦਾ।
ਬੰਤ ਬੰਤ, ਮੈਂ ਉਹ ਮੈਨੂੰ ਲੱਗਦਾ ਮੈਨੂੰ ਤਾਂ ਤਰਸ ਆਉਣ ਲੱਗ ਗਿਆ ਤੇਰੇ ਤੇ। ਤੇਰਾ ਤਾਂ ਸਾਰਾ ਪਿੰਡ ਬੈਰੀ ਬਣਿਆ ਹੋਇਆ ਹੈਨਾ,
ਬਾਈ ਤਾਂ ਮੈਨੂੰ ਪਤਾ ਕਿਹੜਾ ਮੇਰਾ, ਜਦਾਂ ਹੀ ਮੇਰੀ ਜੜ ਥੱਲੇ ਆ ਗਿਆ ਛੱਡਦਾ ਨਹੀਂ ਮੈਂ।
ਤੇਰਾ ਕੰਮ ਨਹੀਂ ਚੱਲਣ ਦਿੰਦੇ।
ਹਾਂ,
ਦੇਖ ਬਾਈ, ਮੈਂ ਤੈਨੂੰ ਸਲਾਹ ਤਾਂ ਦੇ ਕੇ ਗਈ ਸੀ ਵੀ ਤੇਰੀਆਂ ਮੁਰਗੀਆਂ ਜਾਂ ਤਾਂ ਮਰ ਜਾਣਗੀਆਂ ਜਾਂ ਤੇਰਾ ਚੱਲਦਾ ਨਹੀਂ ਪੋਲਟਰੀ ਫਾਰਮ ਜਾਂ ਜਿਹੜਾ ਕਹਿੰਦੇ ਆ ਇਹ, ਪਰ ਤੂੰ ਮੰਨੀ ਨਹੀਂ ਹੈਗੀ ਹੈਨਾ।
ਮਲੰਗੜੇ ਨੇ ਲੋਕ, ਵਿੱਚ ਸਵਾਦ ਲੈਂਦੇ ਨੇ ਗੱਲਾਂ ਦਾ।
ਲੋਕ ਤਾਂ ਬਾਲੇ ਹਰਾਮੀ ਨੇ
ਹਾਂ, ਕੁੱਤੇ ਨੇ ਲੋਕ, ਜਾਣ ਹੈ ਨਹੀਂ, ਜਾਣ ਪ੍ਰਾਣ ਮਰੇ ਪਏ ਨੇ, ਉਹ ਮੁਰਗੇ ਖਾਂਦੇ ਨੇ।
ਖਬਰ।
ਐ ਗਰੀਬ ਦੇ ਮੁਰਗੇ ਚੋਰੀਆਂ ਚੱਕ ਚੱਕ ਕੇ ਨਹੀਂ ਤੁਹਾਡੇ ਤੇ ਜਾਣ ਪੈਂਦੀ, ਐ ਨਹੀਂ ਤੁਹਾਡੇ ਬੱਬਰ ਭਰਦੇ। ਦੱਸੇ ਨੌਹਾਂ ਦੀ ਕਿਰਤ ਕਰਕੇ ਫੇਰ ਬੱਬਰ ਭਰੂ ਤੁਹਾਡਾ।
ਉਹ ਤਾਂ ਗੱਲ ਠੀਕ ਆ ਬੰਤ, ਤੈਨੂੰ ਮਾੜੀ ਮੋਟੀ ਸੂਹ ਹੈਗੀ ਆ ਵੀ ਕਿਹੜਾ ਤੇਰੀ ਮੁਰਗੀਆਂ ਚੱਕ ਕੇ ਲੈ ਜਾਂਦਾ?
ਹਾਂ, ਬੇੜਾ ਬਹਿੰਦਾ ਮੈਨੂੰ ਪਤਾ ਬੰਦਾ, ਮੈਨੂੰ ਅੜ ਜਾਣ ਦੇ ਜੱਦਾਂ ਅੜ ਗਿਆ।
ਫਿਰ ਫੜ ਲੈ ਕੰਜਰ ਨੂੰ ਜਾ ਕੇ।
ਹਾਂ, ਪਤਾ ਤਾਂ ਹੈ ਤੇਰੇ ਪ- ਪੈੜਾਂ ਦਿਖਾ ਮੈਨੂੰ, ਚੱਪਲਾਂ ਦਿਖਾਈ।
ਮੇਰੀਆਂ ਪੈੜਾਂ, ਮੇਰੀ ਚੱਪਲਾਂ ਨੂੰ ਕੀ ਹੋਇਆ?
ਚੱਪਲ ਕੱਢ, ਚੱਪਲ ਕੱਢ, ਇਹਨੂੰ ਪੁੱਠੀ ਕਰ ਚੱਪਲ ਨੂੰ।
ਲੈ ਦੇਖ ਲੈ।
ਚੱਪਲਾਂ ਬਦਲ ਕੇ ਆਈਆਂ ਤੂੰ, ਉੱਥੇ ਪੈੜਾਂ ਦੇਖਦਾ ਮੈਂ ਰੋਜ਼ ਫਾਰਮ।
ਤੇਰੇ ਕਹਿਣ ਦਾ ਕੀ ਮਤਲਬ ਆ?
ਹਾਂ, ਪਤਾ ਪ- ਲੈ ਲੈ, ਤੈਨੂੰ ਕਿਉਂ ਨਹੀਂ ਪਤਾ?
ਹੈ, ਮੈਨੂੰ ਤਾਂ ਤੇਰੇ ਫਾਰਮ ਦਾ ਨਹੀਂ ਪਤਾ ਕਿੱਥੇ ਆ।
ਸਾਰਾ ਸਾਰੇ ਕਿਤੇ ਤਾਂ ਭੌਂਕਦੀ ਫਿਰਦੀ ਆਂ, ਤੂੰ ਟਿਕਦੀ ਆ।
ਤੂੰ ਮੇਰੇ ਤੇ ਨਾ ਐਵੇਂ ਸ਼ੱਕ ਜਾਣਾ ਕਰੀ ਜਾਇਆ ਕਰ,
ਹਾਂ, ਹੋ ਫਿਰਦੀ ਹੁੰਦੀ ਆ ਪਿੰਡ ਦੀ ਪਰਲੀ ਫਿਰਨੀ ਤੇ।
ਫਿਰ ਤੇਰੀ ਲੱਤਾਂ ਨਾਲ ਫਿਰਦੀ ਆ।
ਹਾਂ, ਫਿਰਦੀਆਂ ਟਿਕਦੀਆਂ ਤੂੰ, ਤੈਨੂੰ ਸਾਰਾ ਪਤਾ ਵੀ ਕਿੱਥੇ ਕੀ ਆ, ਕਿੱਥੇ ਕੀ ਆ।
ਮੈਨੂੰ ਮੇਰਾ ਟੱਬਰ ਨਹੀਂ ਰੋਕਦਾ, ਤੂੰ ਕੌਣ ਆ ਮੈਨੂੰ ਕਹਿਣ ਵਾਲਾ?
ਹਾਂ, ਰੁਕਣ ਵਾਲਾ ਕੋਈ ਨਹੀਂ। ਜੱਦਾਂ ਫਸ ਗਈ ਮੁਰਗੀ ਚੱਕਦੀ, ਤੈਨੂੰ ਇੰਨੀ ਗੱਲ ਦੱਸਤੀ, ਵੱਢ ਕੇ ਫਾਰਮ 'ਚ ਹੀ ਦੱਬੂ ਮੈਂ। ਮੈਂ ਵੀ ਅੱਕਿਆ ਪਿਆ ਹੁਣ, ਮੈਂ ਦੁਖੀ ਅੱਡੇ ਨੂੰ ਨਹੀਂ ਛੇੜਦੇ ਉਹਦਾ, ਮੈਂ ਬਹੁਤ ਦੁਖੀ ਆ।
ਮੈਂ ਕਦੋਂ ਚੱਕੀ ਆ ਤੇਰੀ ਮੁਰਗੀ? ਹੈ, ਹੱਦ ਹੋ ਗਈ। ਦੋ ਲੱਡੂ ਤਾਂ ਕੀ ਖਿਲਾਣੇ ਆ ਮੁਰਗੀ ਫਾਰਮ ਖੋਲੇ ਤੇ, ਉਲਟਾ ਮੇਰੇ ਸਿਰ ਇਲਜ਼ਾਮ ਲਾਤਾ।
ਮੇਰੇ ਤਾਂ ਮੁਰਗੇ ਖਾ ਗਏ, ਤੈਨੂੰ ਲੱਡੀਆਂ ਦੀ ਹੋ ਰਹੀ ਆ ਬੇੜੀ ਬੈਠੀ ਵਾਲੀ ਕਾਲੀ ਮੂੰਹ ਵਾਲੀ ਵਗਦਾ ਰੋ। ਤੇਰੀ ਤਾਂ ਊਂ ਕਾਲੀ ਜੀਭ ਆ, ਕਿੰਨੇ ਕੰਮ ਸਟਾਰਟ ਕਰੇ ਮੈਂ, ਸਾਰੇ ਕੰਮ ਫੇਲ ਕਰਾਤੇ ਤੇਰੀ ਕਾਲੀ ਜੀਭ ਨੇ।
ਕਿੰਨੇ ਖਾਏ ਨਾ, ਕਿੰਨੇ ਖਾਈ ਆ ਤੇਰੀ ਮੁਰਗੀ? ਸਾਫ਼ ਸਾਫ਼ ਕਹਿ, ਜੇ ਤੇਰੀਆਂ ਖਾਖਾਂ ਨਾ ਪਾੜ ਦੂੰ, ਮੂੰਹ ਤੇ ਨਾ ਲੈ ਮੇਰਾ।
ਹਾਂ, ਸਾਫ ਸਾਫ ਕਹੇ। ਹਾਂ, ਉਦੋਂ ਕਹਿ ਮੈਂ ਆਟੋ ਪਾਇਆ, ਉਦੋਂ ਤਾਂ ਕਹਿ ਕਹਿੰਦਾ ਕਹਿੰਦੀ ਤੇਰਾ ਆਟੋ ਜੇ ਪਲਟ ਗਿਆ, ਤੇਰਾ ਬੇੜਾ ਬੈਠ ਗਿਆ, ਉਹਦੀ ਪਲਟ ਗਿਆ, ਦੋ ਸਵਾਰੀਆਂ ਮਰੀਆਂ, ਛੇ ਲੱਖ ਰੁਪਇਆ ਦਿੱਤਾ ਮੈਂ ਸਵਾਰੀਆਂ ਨੂੰ।
ਫਿਰ ਉਹ ਤਾਂ ਤੇਰਾ ਪਲਟਣਾ ਹੀ ਸੀ, ਮੈਂ ਤਾਂ ਤੈਨੂੰ ਪਹਿਲਾਂ ਦੱਸਤਾ।
ਹਾਂ, ਪਲਟ ਨਾਲੇ ਮੇਰਾ ਆਟੋ ਪਲਟਿਆ। ਕੁੱਤਾ ਵਾਂਗੂ ਰੱਖਿਆ ਹੋਇਆ ਸੀ ਆਟੋ, ਕੁੱਤਾ ਵਾਂਗੂ ਮੁਰਗੀਆਂ ਪਾਲੀਆਂ ਵਾ, ਬੇੜਾ ਬਹਿ ਜੇ ਕਿਸੇ ਦਾ। ਪਤਾ ਤਾਂ ਹੈਗਾ ਜਿਹੜਾ ਲਾਲ ਪੀਲੇ ਸੂਟ ਪਾ ਕੇ ਘੁੰਮਦਾ ਮਰੂ।
ਪਤਾ ਕਹਿ ਲਿਆ ਤੈਨੂੰ ਕਿਹਾ ਮੈਂ।
ਬੇ ਮੈਨੂੰ ਨਾ ਕਹਿ ਦੀ।
ਹਾਂ, ਹੋਰ ਕੀ ਹੈ ਜੀ ਉਰੇ ਕਿੱਥੇ ਦੇ ਫਿਰ ਤੇ ਐਂ ਸਮਝਣਾ ਐ ਸਮਝ ਲੈ ਫਿਰ ਜਾ ਕਹਿਤਾ ਤੈਨੂੰ ਕਹਿਤਾ ਫਿਰ।
ਫੇਰ ਆ ਪੀਲਾ ਸੂਟ ਤਾਂ ਮੈਂ ਹੀ ਪਾਈ ਫਿਰਦੀ ਆ। ਉਹੀ ਲੰਦਾ ਮੇਰੇ ਤੇ ਦੰਦਾ ਧਰ ਰੱਖਿਆ। ਜੇ ਕੋਈ
ਹਾਂ, ਦੰਦਾ ਤਾਂ ਤੇਰਾ ਹੱਕ ਕੀ ਆ ਉਰੇ ਆਉਣ ਦਾ? ਤੂੰ ਸਵਾਦ ਲੈਣੀ ਆ ਗੱਲਾਂ ਦੇ ਤਾਂ ਪੁੱਛਦੀ ਆ ਤੂੰ ਜਾਣ ਜਾਣ।
ਤੂੰ ਮੈਨੂੰ ਕਿਵੇਂ ਰੋਕ ਲੇਗਾ ਆਉਣ ਤੋਂ?
ਹਾਂ, ਫਿਰ ਤੇਰਾ ਕੀ ਹੱਕ ਆ ਉਰੇ ਆਉਣ ਦਾ ਸਾਡੇ ਘਰੇ?
ਮਾੜੀ ਮੋਟੀ ਕੋਈ ਤੇਰੀ ਸੂਹ ਖਬਰ ਲੈਣ ਆਂਦਾ ਨਹੀਂ ਤਾਂ ਤੈਨੂੰ ਮਰੇ ਨੂੰ ਕੋਈ ਪੁੱਛੇ।
ਹਾਂ, ਮਰੇ ਨੂੰ ਨਾ ਪੁੱਛੇ, ਕਦੇ ਪੁੱਛੇ ਤੇ ਵੀ ਭਾਈ ਕੁਝ ਖਾ ਪੀ ਲੈ ਤਾਂ ਕਦੇ ਪ- ਪਤਾ ਲੈ ਵੀ ਦਵਾਈ ਬੂਟੀ ਦੀ ਲੋੜ ਆ ਕਿ ਸਵਾਦ ਲੈਣੀ ਆ, ਅਕਲ ਲੱਡੂ ਖਵਾ ਦੋ।
ਤੇਰੇ ਇੰਨੀਆਂ ਮੁਰਗੀਆਂ ਪਾਈਆਂ, ਇੱਕ ਮੁਰਗੀ ਤੂੰ ਬਣਾ ਕੇ ਖਾ ਲਿਆ ਕਰ।
ਹਾਂ, ਬਣਾ ਕੇ ਖਾ ਲਾ, ਮੈਂ ਤਾਂ ਖਾਂਦਾ ਨਹੀਂ, ਮੈਂ ਤਾਂ ਛੱਛੇ ਜਾਣਾ। ਆਪਾਂ ਤਾਂ ਕੋਈ ਨਹੀਂ ਖਾਂਦੇ ਮੁਰਗੀ।
ਫਟੇ ਮੂੰਹ ਤੇਰਾ।
ਬੇੜਾ ਬਹਿ ਗਿਆ ਇਹ ਜਾਂਦਾ। ਆਪਾਂ ਤਾਂ ਕਹਿਣਾ ਇਹ ਪਰਮਾਤਮਾ ਮਰਦੇ ਪਰਾਂ ਜਿਹੜਾ ਆਪਣੇ ਨਾਲ ਐ ਜਿਹਾ ਕਰਦਾ ਹੈ, ਥਾਂ ਤੇ ਰਹਿ ਜਾ, ਮੰਜੇ ਤੇ ਹੀ ਰਹਿ ਜਾ ਬੈਠਾ।
ਮੈਂ ਕਹਿੰਨੀ ਆ ਆਪ ਦੀ ਮੁਰਗੀਆਂ ਤੇ ਨਾ ਸਿਕਿਉਰਿਟੀ ਰੱਖ ਲੈ, ਇੱਕ ਬੰਦਾ ਰੱਖ ਲੈ ਜਿੱਥੇ ਇੰਨਾ ਮੁਰਗੀ ਫਾਰਮ ਪਾਇਆ, ਉਹ ਤੈਨੂੰ ਦੱਸ ਦੂਗਾ ਕਿਹੜਾ ਤੇਰੇ ਮੁਰਗੀਆਂ ਚੱਕਦਾ।
ਹਾਂ, ਆਪਾਂ ਤਾਂ ਇਹ ਕਹਿਣਾ ਵੀ ਜਿਹੜਾ ਇਹੋ ਜਿਹੀਆਂ ਕਰਦਾ ਭਰੇ, ਮੈਂ ਤਾਂ ਝੋਲੀ ਅੜਦਾ, ਇਹ ਪਰਮਾਤਮਾ ਮਰੇ ਉਹ ਬੰਦਾ ਹੈਂ।
ਆਹੋ ਫਿਰ ਸਹੀ ਗੱਲ ਆ ਮਰੇ। ਬੰਤ ਮੇ ਮੇਰੀ ਗੱਲ ਸੁਣ, ਜੇ ਹੁਣ ਤੂੰ ਮੁਰਗੀਆਂ ਤੇ ਇੰਨਾ ਪੈਸਾ ਲਾਇਆ, ਤੂੰ ਇੱਕ ਬੰਦਾ ਸਿਕਿਉਰਿਟੀ ਤੇ ਰੱਖ ਲੈ ਵੀ ਤੈਨੂੰ ਪਤਾ ਲੱਗ ਜੂਗਾ ਕਿਹੜਾ ਤੇਰੀਆਂ ਮੁਰਗੀਆਂ ਚੱਕ ਕੇ ਲੈ ਜਾਂਦਾ।
ਹਾਂ, ਮਰ ਜੇ ਮੈਂ ਤਾਂ ਕਹਿਣਾ। ਹਾਂ, ਕੌਂਟੀ ਤੇਰੇ ਛੱਤੇ ਰੱਖ, ਤੇਰੇ ਪਿਓ ਦੰਦਾ ਪੈਸੇ ਮੈਨੂੰ ਮੁਰਗੀ ਤੇ ਕਰੇਗੀ ਸਾਰੀਆਂ ਖਾ ਗਿਆ ਬੇੜੀ ਬੈਠੀ ਵਾਲਾ ਕੋਈ।
ਕਿਉਂ ਮੇਰੇ ਮੈਂ
ਇੱਕ ਮੁਰਗੀ ਤੇ ਕੀ ਸਿਕਿਉਰਿਟੀ ਰੱਖੂ ਮੈਂ? ਪਕਾਈ ਮਰੀ ਜਾਨੀ ਆ ਉਰੇ ਆ ਕੇ ਤਪਾਉਣੀ ਆ ਤੂੰ ਮੈਨੂੰ ਕਾਲੀ ਬੁੱਥੀ ਵਾਲੀ।
ਤੂੰ ਮੇਰੇ ਬਾਪ ਤੱਕ ਕਿਵੇਂ ਪਹੁੰਚਦਾ?
ਹਾਂ, ਫਿਰ ਤੇਰਾ ਕੀ ਹੱਕ ਉਰੇ ਆ ਕੇ ਪੁੱਛਣ ਦਾ? ਪਤਾ ਮੈਨੂੰ ਹੈਗਾ ਜਿਹੜੇ ਤੜਕੇ ਲੱਗਦੇ ਨੇ ਮੁਰਗੀਆਂ ਨੂੰ, ਜੱਦੇ ਬੰਦਾ ਫਸ ਗਿਆ ਰਸੋਈ ਚੋਂ ਲਿਆਉਂ ਚੱਕ ਕੇ, ਕੁੱਟ ਕੇ ਲਿਆਉਂ ਘੜੀਸ ਕੇ ਗੁੱਤਨੀ ਤੋਂ ਫੜ ਕੇ।
ਮੈਂ ਕਹਿੰਨੀ ਆ ਜਿਹੜਾ ਤੇਰੀ ਮੁਰਗੀਆਂ ਖਾਂਦਾ, ਜਾ ਕੇ ਗੁੱਤ ਤੋਂ ਫੜ ਕੇ ਦੋ ਮਾਰੀ।
ਹਾਂ, ਮੈਂ ਤਾਂ ਕਹਿਣਾ ਬਦਹਾਜ਼ਮਾ ਹੋ ਜਾ, ਮਰ ਜੇ ਪਰਾਂ। ਆਪਾਂ ਤਾਂ ਇਹ ਗੱਲ ਕਹਿਣੇ ਆਪਾਂ ਤਾਂ।
ਜਦ
ਹਾਂ, ਮੈਂ ਤਾਂ ਕਿਹਾ ਪਿਆ, ਮੈਂ ਤਾਂ ਬਈ ਦੁਖੀ ਹਿਰਦਾ ਬੋਲਦਾ, ਮੈਂ ਤਾਂ ਮੈਂ ਤਾਂ ਅੱਜ ਦੁਖੀ ਬੋਲਦਾ, ਭੁੱਖਾ ਢਿੱਡ ਬੋਲਦਾ ਮੈਂ। ਤਿੰਨ ਦਿਨ ਹੋ ਗਏ ਮੈਂ ਰੋਟੀ ਨਹੀਂ ਖਾਧੀ। ਜਿਹੜਾ ਮੈਨੂੰ ਫਸ ਦੇ ਮਜ਼ਾ ਮੈਂ ਰਸੋਈ ਤੋਂ ਵੱਢ ਕੇ ਲਿਆਉਂ ਉਹਨੂੰ, ਮੁਝੇ ਮੈਂ ਮੇਰੀਆਂ ਮੁਰਗੀਆਂ ਨੂੰ ਵੱਢ ਦਿੰਦੇ ਨਾ ਵੀ ਵੱਢੂ ਮੈਂ।
ਵੱਢ ਲਈ, ਮੈਂ ਕਿਹੜਾ ਤੈਨੂੰ ਰੋਕਿਆ?
ਹਾਂ, ਪਤਾ ਤਾਂ ਮੈਨੂੰ ਹੈਗਾ ਬੇੜਾ ਕਿਹਦਾ ਬਹਿੰਦਾ ਹੈ, ਪਤਾ ਮੈਨੂੰ।
ਖਬਰ ਕਿਹੜਾ ਕੰਜਰ ਖਾਂਦਾ।
ਹਾਂ, ਕਾਲੀ ਜੀਭ ਵਾਲਾ ਹੈਗਾ ਕੋਈ ਇੱਥੇ ਪਿੰਡ 'ਚ।
ਖਬਰਦਾਰ ਮੈਨੂੰ ਨਾ ਕਹਿ ਦੀ।
ਤੈਨੂੰ ਕਿਹਾ ਮੈਂ ਤੇਥੋਂ ਲੈਣਾ ਕੀ ਹੈ?
ਹੋਰ ਕਿਹਨੂੰ ਕਹਿਣਾ ਤੂੰ?
ਤੇਥੋਂ ਟਿੰਡੀਆਂ ਲੈਣੀਆਂ ਨੇ, ਮੈਂ ਤੈਨੂੰ ਥੜਿਆਂ ਨੂੰ ਬੁਲਾਊਂ ਮੈਂ।
ਤੂੰ ਕਾਲੀ ਜੀਭ ਵਾਲੀ ਕਿਹਨੂੰ ਕਹਿਣਾ?
ਹਾਂ, ਬਥੇਰੀਆਂ ਨੇ।
ਮੈਂ ਤਾਂ ਕਾਲੀ ਜੀਭ ਵਾਲੀ ਆ, ਤੂੰ ਤਾਂ ਕਾਲੇ ਮੂੰਹ ਵਾਲਾ।
ਆਹੋ ਹੈਗੇ, ਚੱਲ ਤੇਰੀ ਬੁੱਚੀ ਜ਼ਿਆਦੇ ਸੋਹਣੀ ਹੈ।
ਦੇਖਿਆ ਕਦੇ ਸੀਸੇ ਚ ਨੂੰ ਮੂੰਹ ਆਪਦਾ?
ਹਾਂ, ਤੈਂ ਦੇਖਿਆ ਕਦੇ ਚੜੇਲੇ ਜੂਆਂ ਤਾਂ ਤੇਰੇ ਐ ਕਰਦੀਆਂ ਨੇ, ਤੈਨੂੰ ਕੋਈ ਘਰੇ ਤਾਂ ਵੜਦਾ ਨਹੀਂ ਜੂਆਂ ਵਾਲੀ ਨੂੰ।
ਜੇ ਇੱਕ ਵੀ ਜੂੰ ਲੱਭ ਜੇ ਨਾ, ਮੇਰਾ ਨਾਂ ਬਦਲ ਦੀ।
ਹਾਂ, ਬਹਿ ਜਾ ਬਹਿ ਜਾ।
ਕੱਢ ਕੇ ਦਿਖਾ ਲੈ, ਦੇਖ ਕਿੱਥੇ ਆ ਜੂੰ, ਦੇਖ ਕਿੱਥੇ ਆ ਜੂੰ ਦਿਖਦੀ ਆ ਇਹਨੂੰ ਜੂੰ, ਜੋ ਮੂੰਹ ਚ ਆਂਦਾ ਬਕਵਾਸ ਮਾਰ ਦਿੰਦਾ।
ਹਾਂ, ਜੂਆਂ ਨੇ ਤਾਂ ਹੋਟਲ ਪਾ ਰੱਖੇ ਨੇ ਛੱਤ ਤੇਰੇ। ਹਾਂ, ਬਹਿ ਜਾ ਜਾ ਵਗ ਜਾ ਰੋ, ਮੈਥੋਂ ਜੁੱਤੀ ਨਾ ਖਾ ਲਈ, ਮੈਂ ਤੰਨ ਮਰੂ ਤੂੰ ਐ ਤੇ ਪਾ ਇੱਥੋਂ। ਮੇਰੇ ਘਰੇ ਨਾ ਆਇਆ ਕਰ ਖਬਰਦਾਰ, ਜੱਜ ਤੋਂ ਬਾਅਦ ਮੇਰੇ ਘਰੇ ਵੜੀ।
ਦੇਖ ਕਿਵੇਂ ਕਰਦਾ।
ਮੈਂ ਤਾਂ ਹੁਣ ਆਪਦਾ ਨਵਾਂ ਕੰਮ ਸਟਾਰਟ ਕਰੂੰਗਾ, ਇੱਥੇ ਆਉਣ ਦੀ ਲੋੜ ਨਹੀਂ।
ਫਿਰ ਜਿਹੜੀ ਇੱਕ ਮੁਰਗੀ ਰਹਿ ਗਈ ਉਹਦਾ ਕੀ ਕਰੇਗਾ ਹੁਣ?
ਕੋਈ ਨਹੀਂ, ਉਹਨੂੰ ਰੱਖ ਲਾਂਗੇ ਘਰੇ, ਲਿਆਉਂ ਮੈਂ ਤਾਂ ਉਹਨੂੰ ਫਾਰਮ ਤੋਂ, ਹੁਣ ਘਰੇ ਫਰੀ ਜਾਇਆ ਕਰੂਗੀ ਵਿਚਾਰੀ ਮੇਰੇ ਕੋਲ। ਮੈਂ ਤਾਂ ਹੁਣ ਗੋਲ ਗੱਪਿਆਂ ਦੀ ਰੇਹੜੀ ਲਾਇਆ ਕਰੂੰ, ਮੈਂ ਤਾਂ ਆਪਦਾ ਕੰਮ ਸਟਾਰਟ ਕਰ।
ਚੱਲ ਤੂੰ ਗੋਲ ਗੱਪਿਆਂ ਦੀ ਲਾ ਲਈ ਰੇੜੀ। ਤੂੰ ਐ ਕਰੀ ਫਿਰ, ਜੇ ਗੁੱਸਾ ਨਾ ਕਰੇ ਇੱਕ ਗੱਲ ਕਹਿ ਦਾਂ,
ਹੂੰ,
ਆ ਜਿਹੜੀ ਇੱਕ ਮੁਰਗੀ ਰਹਿੰਦੀ ਐ ਮੈਨੂੰ ਦੇ ਦੀ, ਆਥਣੇ ਬਣਾ ਲਾਂਗੇ।
ਜਾਨੀ ਆ ਕਿ ਨਾ? ਤੰਨ ਮਰੂ ਮੈਂ ਤੇਰੇ, ਤੇਰਾ ਹੱਕ ਕੀ ਆ ਉਰੇ ਭੇੜ ਦਾ?
ਨਾ ਇੰਨੀਆਂ ਤੇਰੀਆਂ ਲੋਕ ਚੱਕ ਕੇ ਖਾ ਗਏ, ਉਹ ਤਾਂ ਤੈਨੇ ਬਰਦਾਸ਼ਤ ਕਰ ਲੀਆਂ, ਮੈਂ ਤਾਂ ਮੰਗ ਕੇ ਹੀ ਲਿਜਾ ਰਹੀ ਆ।
ਤੇਰੇ ਸੁਰਤ ਮਾਰੂ ਜੁੱਤੀ ਮੈਂ ਮੰਗ ਕੇ ਲਿਜਾ ਰਹੀ ਐ।
ਇੱਕ ਮੁਰਗੀ ਤਾਂ ਦੇ ਹੀ ਸਕਦਾ।
ਹਾਂ, ਹਜੇ ਤੂੰ ਖਾ ਕੇ ਬੱਬਰ ਨਹੀਂ ਭਰਿਆ ਤੇਰਾ ਛਰਾ ਤਾਂ ਫਾਰਮ ਖਾ ਗਈ, ਢਾਈ ਸੌ ਮੁਰਗੀ ਖਾ ਗਈ ਤੂੰ।
ਖਬਰਦਾਰ ਜੇ ਮੇਰੇ ਨਾਮ ਲਾਈਆਂ ਮੁਰਗੀਆਂ।
ਹਾਂ, ਜੂਆਂ ਤਾਂ ਦੋ ਦੋ ਕਿਲੋ ਦੀਆਂ ਹੋ ਗਈਆਂ ਤੇਰੇ ਛੱਤੇ ਮੁਰਗੀਆਂ ਖਾ ਕੇ ਮੇਰੀਆਂ।
ਆਇਆ ਵੱਡਾ। ਮੈਨੂੰ ਸਭ ਪਤਾ, ਮੈਨੂੰ ਸਭ ਪਤਾ ਤੇਰਾ।
ਹਾਂ।
ਤੂੰ ਮੇਰੇ ਬਾਹਰ ਅੱਗੇ ਟੂਣੇ ਵੀ ਕਰਕੇ ਜਾਂਦਾ ਰਿਹਾ ਨਾ, ਮੈਂ ਦੱਸੂ ਪੰਚਾਇਤ 'ਚ।
ਡੱਕ ਛੱਡ ਲਈ ਤੇ ਛੱਡ ਲਈ, ਆ ਖੜਾ ਜਿਹੜੀ ਪੰਚਾਇਤ ਸੱਦਣਾ ਛੱਡ ਲਈ।
ਤੈਨੂੰ ਹੁਣ ਕਢਾਊ ਪਿੰਡ 'ਚੋਂ।
ਕਰੇ ਨੇ ਮੈਂ ਤਾਂ ਕਹਿਣਾ, ਮੈਂ ਤਾਂ ਤੇਰੇ ਮੂੰਹ ਤੇ ਕਹਿਣਾ ਮੈਂ ਟੂਣੇ ਕਰੇ ਨਹੀਂ।
ਮੇਰੀ ਗੱਲ ਸੁਣ ਲੈ ਬੰਤ, ਪਹਿਲਾਂ ਤਾਂ ਮੈਂ ਲਿਹਾਜ਼ ਕਰ ਗਈ ਸੀ,
ਹਾਂ। ਤੇਰਾ ਐਂ ਐਂ ਮੈਂ ਤਾਂ ਹੀ ਕਹਿਣਾ ਵੀ ਪਰਤੇ ਬੇੜਾ ਡੁੱਬੇ ਜਿਹੜਾ ਮੇਰੇ ਨਾਲ ਕਰਦਾ।
ਪਹਿਲਾਂ ਤਾਂ ਮੈਂ ਚੁੱਪ ਕਰ ਗਈ ਸੀ, ਹੁਣ ਤਾਂ ਮੈਂ ਤੈਨੂੰ ਪਿੰਡ 'ਚੋਂ ਕਢਾਊਂਗੀ, ਕਢਾਊਂਗੀ।
ਦਾ ਕਢਾ ਦੇ ਦਾ ਜਿਹੜਾ ਮੇਰੇ ਤੇ ਪੁਲਿਸ ਲਿਆਉਣੀ ਆ, ਲਿਆ ਦਾ ਭੱਜ ਦਾ ਲਿਆ, ਜਿਹੜੀ ਆਰਮੀ ਛੱਡਣੀ ਆ ਛੱਡ ਲਾ।
ਹਾਂ, ਮੁਰਗੀ ਮੰਗ ਲਈ, ਪਤਾ ਨਹੀਂ ਕੀ ਕਿੱਲੇ ਮੰਗ ਲਏ ਤੋਂ।
ਜਾਨੀ ਆ ਕਿ ਨਾ?
ਵਾਹ ਵਾਹ,
ਠੀਕ ਆ ਭੇੜ ਦੀ ਖਬਰਦਾਰ ਜਾਏਗਾ ਤਾਂ ਬਹਾਦਰ ਆਈਆਂ ਮੁੰਡਾ ਮਰੂ ਚੱਕ ਕੇ ਛੱਤ ਮੈਂ ਛੜਿਆ ਹਾਣ ਦੇ ਸਾਰੀਆਂ ਮੁਰਗੀਆਂ ਖਾ ਗਈ।
ਬੇੜਾ ਬੇੜਾ ਬੈਠੂਗਾ ਤੇਰਾ,
ਜੁੱਤੀ ਨਾਲ ਲੈ ਜਾ ਚੱਕ ਕੇ ਤਾਂ ਇਹ ਜੀ ਹੁਆ
ਬੇੜਾ ਬੈਠੂਗਾ ਤੇਰਾ,
ਤੇ ਨੰਗੇ ਪੈਰੀ ਫਿਰ ਜਾਵਾਂ ਇੱਥੇ ਮੈਂ। ਤੇਰਾ ਬੈਠੂ ਬੇੜਾ ਇਹ ਜੀ ਦਾ।
ਤੇਰਾ ਬੈਠੂਗਾ ਬੇੜਾ।
ਪਤਾ ਤਾਂ ਹੈਗਾ ਇਹੀ ਖਾਂਦੀ ਐ ਛੜੇ ਹਾਣ। ਜਿੱਦੇ ਫਸ ਗਈ ਛੱਡਦਾ ਨਹੀਂ ਤੈਨੂੰ, ਮੇਰੀ ਅੱਖ ਹੈ ਹੁਣ। ਮੈਂ ਤਾਂ ਹੋਰ ਲਾ ਦੂੰ ਬਾਰਾਂ ਤੇਰਾਂ ਸੌ ਰੁਪਿਆ ਕੈਮਰੇ ਤੇ, ਤੁਹਾਡੀ ਰਸੋਈ ਚ ਲਾ ਕੇ ਆਉਂ ਕੈਮਰਾ ਚੋਰੀ, ਫੇਰ ਫਸੇਂਗੀ ਤੂੰ।